ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ, ਜੋ ਕਿਸੇ ਜਾਣ ਪਛਾਣ ਦੀ ਮੁਹਤਾਜ ਨਹੀਂ, ਉਹ ਅੱਜ ਪਾਣੀ ਦੀ ਸੇਵਾ ਜੋ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਬਾਰਾ ਚਾਲੂ ਕਰ ਰਹੀ ਹੈ। ਪਾਣੀ ਦੀ ਸੇਵਾ ਸਾਡੇ ਪ੍ਰਧਾਨ ਅਮਿਤ ਜਿੰਦਲ ਜੀ ਦੀ ਪ੍ਰਧਾਨਗੀ ਹੇਠ ਚੱਲ ਰਹੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਪਿਛਲੇ ਸਾਲ ਵੀ ਬੜੇ ਵਧੀਆ ਤਰੀਕੇ ਨਾਲ ਚੱਲੀ ਤੇ ਇਸ ਸਾਲ ਵੀ ਬੜੇ ਵਧੀਆ ਤਰੀਕੇ ਨਾਲ ਚਲਾਵਾਂਗੇ। ਅਸੀਂ ਸਾਰੇ ਇਲਾਕਾ ਨਿਵਾਸੀਆਂ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ ਤੇ ਇਹਦੇ ਨਾਲ ਹੀ ਅਸੀਂ ਐਲਡੀ ਇਨਕਲੇਵ ਦੇ ਮਾਲਕ ਸ਼ਾਲੂ ਜੀ ਦਾ, ਸਾਧੂ ਰਾਮ ਜੀ ਮੁੰਬਈ ਤੋਂ, ਤੇ ਮੰਗਾ ਜੀ ਦਾ ਤੇ ਰਸਵੰਤਾ ਡੈਰੀ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹਨਾਂ ਨੇ ਬੜਾ ਵਿਸ਼ੇਸ਼ ਸਹਿਯੋਗ ਦਿੱਤਾ। ਤੇ ਇਹਦੇ ਨਾਲ ਹੀ ਅਸੀਂ 10 ਪਾਣੀ ਦੀਆਂ ਟੈਂਕੀਆਂ ਸ਼ਹਿਰ ਵਿੱਚ ਰੱਖੀਆਂ ਨੇ ਠੰਡੇ ਪਾਣੀ ਦੀਆਂ, ਤਾਂ ਜੋ ਕਿਸੇ ਵਿਅਕਤੀ ਨੂੰ ਪਾਣੀ ਤੋਂ ਪਿਆਸਾ ਨਾ ਰਹੇ ਤੇ ਮੁਸਾਫਰ ਨੂੰ ਹਰ ਸੁਵਿਧਾ ਮਿਲ ਸਕੇ।
ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਵੱਲੋਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲ ਸੇਵਾ, ਜੋ ਕਿ ਸਾਰੇ ਸ਼ਹਿਰ ਵਿੱਚ, ਸਾਰੀ ਗਲੀਆਂ ਮੁਹੱਲਿਆਂ 'ਚ, ਬਾਜ਼ਾਰਾਂ 'ਚ ਜੋ ਦੋ ਰੇਹੜੀਆਂ ਨੇ, ਉਹ ਚਲਾਈਆਂ ਗਈਆਂ ਨੇ ਅੱਜ ਫਿਰ। ਪਿਛਲੇ ਸਾਲ ਵੀ ਇਹ ਸੇਵਾ ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਵੱਲੋਂ ਚਲਾਈ ਗਈ ਸੀ। ਇਸ ਸਾਲ ਫਿਰ ਅੱਜ ਤੋਂ ਅਸੀਂ ਇਹ ਜੋ ਰੇਹੜੀਆਂ ਸ਼ੁਰੂ ਕਰਨ ਜਾ ਰਹੇ ਹਾਂ, ਜੋ ਕਿ ਠੰਡਾ ਪਾਣੀ ਸਾਰੇ ਹਰ ਗਲੀ ਵਿੱਚ, ਹਰ ਮੁਹੱਲੇ ਵਿੱਚ, ਹਰ ਬਾਜ਼ਾਰ ਵਿੱਚ ਘੁੰਮਦੀਆਂ ਫਿਰਨਗੀਆਂ। ਤੋ ਜੋ ਵੀ ਯਾਤਰੀ ਨੇ, ਜੋ ਸ਼ਹਿਰ ਨਿਵਾਸੀ ਨੇ, ਠੰਡੇ ਪਾਣੀ ਦਾ ਲਾਭ ਲੈਣ। ਇੱਕ ਰੇਹੜੀ ਸਾਨੂੰ ਸ਼ਾਲੂ ਜੀ ਐਲਡੀ ਇਨਕਲੇਵ ਬੁਢਲਾਡਾ ਵੱਲੋਂ ਭੇਟ ਕੀਤੀ ਗਈ ਸੀ ਤੇ ਦੂਜੀ ਰੇਹੜੀ ਸਾਧੂ ਰਾਮ ਜੀ ਅਗਰਵਾਲ, ਰਤੀ ਰਾਮ ਹਰਦੁਆਰੀ ਲਾਲ ਬਰਤਨਾਂ ਵਾਲੇ ਬੁਢਲਾਡਾ ਵੱਲੋਂ ਭੇਟ ਕੀਤੀ ਗਈ ਸੀ। ਜੋ ਪਾਣੀ ਦੀ ਸੇਵਾ ਹੈ, ਸਾਡੇ ਮੰਗਤ ਰਾਮ ਜੀ ਲਾਡੀ ਵੱਲੋਂ ਦਿੱਤੀ ਗਈ ਹੈ ਅਤੇ ਬਰਫ਼ ਦੀ ਸੇਵਾ ਰਸਵੰਤਾ ਡੈਰੀ ਬੁਢਲਾਡੇ ਵੱਲੋਂ ਦਿੱਤੀ ਗਈ ਹੈ। ਇਹਨਾਂ ਦਾ ਅਸੀਂ ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।